ਪਿੰਡ ਗੜਾ ਵਿੱਚ ਕਤਲ ਕੀਤੀ ਗਈ ਲੜਕੀ ਦੇ ਕਾਤਲਾਂ ਨੂੰ ਗ੍ਰਿਫਤਾਰ ਕਰਾਉਣ, ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਤੇ ਨਸ਼ਿਆਂ ਖਿਲਾਫ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਵਿਰੁੱਧ ਜਨਤਕ ਜਥੇਬੰਦੀਆਂ ਦਾ ਵਫਦ ਡੀ ਐਸ ਪੀ ਫਿਲੌਰ ਨੂੰ ਮਿਲਿਆ। ਦਸ ਦਿਨ ਤੱਕ ਕਾਰਵਾਈ ਨਾ ਹੋਈ ਤਾਂ ਸੰਘਰਸ਼ ਕਰਾਂਗੇ, ਜਰਨੈਲ ਫਿਲੌਰ। ਫਿਲੌਰ। ਬੀਤੇ ਦਿਨੀ ਪਿੰਡ ਗੜਹਾ ਵਿਖੇ ਵਿਆਹੀ ਹੋਈ ਪ੍ਰਤਾਪਪੁਰਾ ਦੀ ਲੜਕੀ ਅਮਨਦੀਪ ਕੌਰ ਨੂੰ ਫਾਹਾ ਦੇ ਕੇ ਸਹੁਰੇ ਪਰਿਵਾਰ ਵੱਲੋਂ ਖਤਮ ਕਰ ਦਿੱਤਾ ਗਿਆ ਸੀ, ਜਿਸ ਤੇ ਪੁਲਿਸ ਨੂੰ ਮਨਪ੍ਰੀਤ ਕੌਰ ਲੜਕੀ ਦੀ ਭਰਜਾਈ ਵੱਲੋਂ ਐਫ ਆਈ ਆਰ ਨੰਬਰ ਸਿਫਰ ਦੋ ਸਿਫਰ ਸੱਤ ਮਿਤੀ ਉਨੱਤੀ ਜੁਲਾਈ ਦੋ ਹਜ਼ਾਰ ਚੌਵੀ ਨੂੰ ਦਰਜ ਕਰਵਾਈ ਗਈ ਸੀ, ਪਰ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਕਾਰਨ ਸਾਰੇ ਮੁਲਜ਼ਮ ਗ੍ਰਿਫਤਾਰ ਨਹੀਂ ਕੀਤੇ ਗਏ ਅਤੇ ਅਮਨਦੀਪ ਦੇ ਪਤੀ ਸਰਬਜੀਤ ਨੂੰ ਪੁਲਿਸ ਤਫਤੀਸ਼ ਵਿੱਚ ਬੇਨਤੀ ਕਰਨ ਦੇ ਬਾਵਜੂਦ ਸ਼ਾਮਲ ਨਹੀਂ ਕੀਤਾ ਗਿਆ। ਪੁਲਿਸ ਦੀ ਇਸ ਢਿੱਲੀ ਕਾਰਗੁਜ਼ਾਰੀ ਵਿਰੁੱਧ ਜਨਤਕ ਜਥੇਬੰਦੀਆਂ ਦਾ ਮਾਸ ਡੈਪੂਟੇਸ਼ਨ ਕਾਮਰੇਡ ਜਰਨੈਲ ਫਿਲੌਰ, ਮਾਸਟਰ ਹੰਸਰਾਜ, ਪਰਸ਼ੋਤਮ ਫਿਲੌਰ, ਡਾਕਟਰ ਸੰਦੀਪ, ਡਾਕਟਰ ਅਸ਼ੋਕ, ਤਜਿੰਦਰ ਬਿਲਗਾ ਤੇ ਕਰਨੈਲ ਸਿੰਘ ਸੰਤੋਖਪੁਰਾ ਦੀ ਅਗਵਾਈ ਵਿੱਚ ਡੀ ਐਸ ਪੀ ਫਿਲੌਰ ਸਰਵਣ ਸਿੰਘ ਬੱਲ ਨੂੰ ਮਿਲਿਆ। ਇਸ ਮੌਕੇ ਕਾਮਰੇਡ ਜਰਨੈਲ ਫਿਲੌਰ ਨੇ ਕਿਹਾ ਕਿ ਐਫ ਆਈ ਆਰ ਹੋਈਆਂ ਨੂੰ ਕਈ ਕਈ ਮਹੀਨੇ ਹੋ ਗਏ, ਪਰ ਕੋਈ ਕਾਰਵਾਈ ਨਹੀਂ ਹੋਈ। ਉਹਨਾਂ ਕਿਹਾ ਕਿ ਮੁਹੱਲਾ ਰਵਿਦਾਸਪੁਰਾ ਫਿਲੌਰ ਦੀ ਮਮਤਾ ਰਾਣੀ ਵੱਲੋਂ ਐਫ ਆਈ ਆਰ ਸਿਫਰ ਇੱਕ ਪੰਜ ਛੇ ਹੋਈ ਨੂੰ ਤਿੰਨ ਮਹੀਨੇ ਹੋ ਗਏ, ਪਰ ਦੋਸ਼ੀਆਂ ਨੂੰ ਫੜਨ ਦੀ ਬਜਾਏ ਸੁਰੱਖਿਅਤ ਕੀਤਾ ਜਾ ਰਿਹਾ ਹੈ। ਇੱਕ ਐਫ ਆਈ ਆਰ ਸਿਫਰ ਸਿਫਰ ਇੱਕ ਤਿੰਨ ਕਮਲਜੀਤ ਕੌਰ ਵੱਲੋਂ ਇੱਕ ਟਰੈਵਲ ਏਜੰਟ ਵਿਰੁੱਧ ਕਾਰਵਾਈ ਸੀ, ਪਰ ਵਾਰ-ਵਾਰ ਬੇਨਤੀ ਕਰਨ ਤੇ ਕੋਈ ਕਾਰਵਾਈ ਨਹੀਂ ਹੋਈ। ਇਸ ਮੌਕੇ ਨਸ਼ਾ ਵਿਰੋਧੀ ਸੰਘਰਸ਼ ਕਮੇਟੀ ਫਿਲੌਰ ਦੇ ਆਗੂ ਹੰਸ ਰਾਜ ਨੇ ਕਿਹਾ ਕਿ ਸ਼ਹਿਰ ਫਿਲੌਰ ਤੇ ਇਲਾਕੇ ਵਿੱਚ ਨਸ਼ਾ ਸ਼ਰੇਆਮ ਗਲੀਆਂ ਵਿੱਚ ਵਿਕ ਰਿਹਾ ਹੈ, ਨੂੰ ਨੱਥ ਪਾਉਣ ਦੀ ਜ਼ਰੂਰਤ ਹੈ। ਇਸ ਮੌਕੇ ਨੌਜਵਾਨ ਆਗੂ ਪਰਸ਼ੋਤਮ ਫਿਲੌਰ ਤੇ ਸੰਦੀਪ ਫਿਲੌਰ ਨੇ ਕਿਹਾ ਕਿ ਇਲਾਕੇ ਵਿੱਚ ਲੁੱਟਾਂ ਖੋਹਾਂ ਤੇ ਚੋਰਾਂ ਨੇ ਪੂਰੀ ਦਹਿਸ਼ਤ ਮਚਾਈ ਹੋਈ ਹੈ, ਕੋਈ ਵੀ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਿਹਾ। ਇਸ ਮੌਕੇ ਡੀ ਐਸ ਪੀ ਫਿਲੌਰ ਸਰਵਣ ਸਿੰਘ ਬੱਲ ਵੱਲੋਂ ਵਫਦ ਦੀਆਂ ਮੰਗਾਂ ਨੂੰ ਧਿਆਨ ਨਾਲ ਸੁਣਿਆ ਤੇ ਭਰੋਸਾ ਦਿੱਤਾ ਕਿ ਦਸ ਦਿਨ ਦੇ ਵਿੱਚ ਵਿੱਚ ਸਾਰੇ ਮਸਲਿਆਂ ਦਾ ਹੱਲ ਕਰ ਦਿੱਤਾ ਜਾਵੇਗਾ। ਗੜਹਾ ਵਿਖੇ ਕਤਲ ਕੀਤੀ ਗਈ ਲੜਕੀ ਦੇ ਰਹਿੰਦੇ ਕਾਤਲਾਂ ਨੂੰ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ ਤੇ ਲੋੜ ਪਈ ਤਾਂ ਧਾਰਾਵਾਂ ਵਿੱਚ ਵਾਧਾ ਵੀ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਲੁੱਟਾਂ ਖੋਹਾਂ ਕਰਨ ਵਾਲਿਆਂ ਤੇ ਨਸ਼ਾ ਵੇਚਣ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਇਸ ਮੌਕੇ ਕਾਮਰੇਡ ਜਰਨੈਲ ਫਿਲੌਰ ਨੇ ਜਨਤਕ ਜਥੇਬੰਦੀਆਂ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਮਸਲਿਆਂ ਦਾ ਹੱਲ ਦਸ ਦਿਨ ਵਿੱਚ ਨਾ ਹੋਇਆ ਤਾਂ ਉਹ ਲੋਕਾਂ ਨੂੰ ਨਾਲ ਲੈ ਕੇ ਸੰਘਰਸ਼ ਕਰਨ ਲਈ ਮਜਬੂਰ ਹੋਣਗੇ, ਜਿਸ ਦੀ ਜ਼ਿੰਮੇਵਾਰੀ ਸਥਾਨਕ ਪ੍ਰਸ਼ਾਸਨ ਦੀ ਹੋਵੇਗੀ। ਇਸ ਮੌਕੇ ਵਿਸ਼ਾਲ ਖੈਰਾ, ਵਿਸੰਬਰ ਸਿੰਘ ਪ੍ਰਤਾਪਪੁਰਾ, ਅਰਸ਼ਪ੍ਰੀਤ ਆਸ਼ੂ, ਜਸਪਾਲ ਪ੍ਰਤਾਪਪੁਰਾ, ਕੁਲਵਿੰਦਰ ਕੁਮਾਰ, ਮੱਖਣ ਸੰਤੋਖਪੁਰਾ, ਨਛੱਤਰ ਫੌਜੀ, ਦਿਲਬਾਗ, ਰਵੀ ਕੁਮਾਰ, ਸੁਨੀਲ ਮੰਗਟ, ਸਿਮਰਨ, ਰਾਹੁਲ ਕੋਰੀ, ਪਰਸ਼ੋਤਮ ਨਗਰ, ਸਤਪਾਲ ਸਿੰਘ ਮੰਗਟ, ਚੰਦੀਪ ਸਿੰਘ, ਜਸਵੰਤ ਸਿੰਘ, ਮਨਪ੍ਰੀਤ ਕੌਰ ਪ੍ਰਤਾਪਪੁਰਾ, ਸੁਨੀਤਾ ਫਿਲੌਰ, ਹੰਸ ਕੌਰ, ਕਮਲਜੀਤ ਕੌਰ, ਰਣਜੀਤ ਕੌਰ ਮੰਗਟ, ਦਿਸੋ ਮੰਗਟ ਤੇ ਰਾਣੀ ਮੰਗਟ ਆਦਿ ਹਾਜ਼ਰ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਕੀ ਨਾਮ ਤੁਹਾਡਾ ਤੇ ਕੀ ਮਸਲਾ ਜੀ?
ਹਾਂ ਹਾਂਜੀ, ਮੇਰਾ ਨਾਮ ਮਨਪ੍ਰੀਤ ਕੌਰ ਆ ਜੀ, ਪਿੰਡ ਪ੍ਰਤਾਪਰਾ ਹੈ ਜੀ। ਅਸੀਂ ਇਸ ਮਸਲੇ ਤੇ ਆਏ ਸੀ ਜੀ। ਉਨੱਤੀ ਤਰੀਕ ਸੱਤਵਾਂ ਮਹੀਨਾ ਮੇਰੀ ਨਨਾਣ ਸਹੁਰੇ ਪਰਿਵਾਰ ਨੇ ਗਲ ਘੁੱਟ ਕੇ ਮਾਰ ਦਿੱਤੀ ਸੀ। ਸਾਡੀ ਕੋਈ ਸੁਣਵਾਈ ਨਹੀਂ ਹੋਈ। ਦੋ ਉਹਨਾਂ ਨੇ ਅਮ, ਸ਼ਮਸ਼ਾਨ ਘਾਟ ਚੋਂ ਬੋਡੀ ਲਿਆਂਦੀ ਸੀ ਕੱਢ ਕੇ। ਦੋ ਜਾਣਿਆਂ ਨੇ ਉਸ ਟਾਈਮ ਉੱਥੇ ਫੜ ਲਏ ਗਏ। ਉਹਨਾਂ ਦੀ ਨਨਾਣ ਤੇ ਉਹਨਾਂ ਦੀ ਸੱਸ ਉਹ ਫੜੇ ਗਏ ਆ। ਉਹਨਾਂ ਦੀ ਮੌਸੀ ਸੱਸ ਹਜੇ ਤੱਕ ਨਹੀਂ ਫੜੀ ਤੇ ਨਾ ਉਹਨਾਂ ਦਾ ਪ੍ਰਾਹੁਣਾ, ਸਾਡਾ ਜਵਾਈ ਵੀ ਨਹੀਂ ਫੜਿਆ ਗਿਆ। ਪਹਿਲਾ ਬਿਆਨ ਸਾਡੇ ਇਹ ਸੀ ਕਿ ਪ੍ਰਾਹੁਣਾ ਬਾਹਰ ਆ, ਕਿ ਪ੍ਰਾਹੁਣੇ ਦਾ ਵਿੱਚ ਕੋਈ ਹੱਥ ਨਹੀਂ। ਜਦੋਂ ਅਸੀਂ ਕੁੜੀ ਨੂੰ ਸੰਸਕਾਰ ਕਰਦੇ ਹਾਂ ਤੇ ਪ੍ਰਾਹੁਣਾ ਦੂਜੇ ਦਿਨ ਹੀ ਇੱਥੇ ਇੰਡੀਆ ਦੇ ਵਿੱਚ ਹੁੰਦਾ ਹੈ। ਤੇ ਸਾਡੇ ਹੁਣ ਬਿਆਨ ਇਹ ਆ ਕਿ ਪ੍ਰਾਹੁਣੇ ਦਾ ਵੀ ਵਿੱਚੇ ਹੱਥ ਆ ਤੇ ਜਲਦੀ ਤੋਂ ਜਲਦੀ ਪ੍ਰਾਹੁਣੇ ਨੂੰ ਵੀ ਫੜਿਆ ਜਾਵੇ ਤੇ ਮਾਸੀ ਨੂੰ ਵੀ ਫੜਿਆ ਜਾਵੇ, ਸਾਡੀ ਕਾਰਵਾਈ ਕੀਤੀ ਜਾਵੇ। ਪੁਲਿਸ ਨੇ ਹਜੇ ਤੱਕ ਸਾਨੂੰ ਕੋਈ ਲੜ ਸਿਰਾ ਨਹੀਂ ਫੜਾਇਆ ਜੀ, ਐਦੇ ਗੇੜੇ ਮਰਵਾਈ ਜਾਂਦੇ ਆ। ਅੱਜ ਅਸੀਂ ਡਿਪਟੀ ਕੋਲ ਪਹੁੰਚੇ ਹੋਏ ਆ। ਸਾਨੂੰ ਦਸ ਦਿਨ ਦਾ ਟਾਈਮ ਦਿੱਤਾ ਆ। ਦਸ ਦਿਨਾਂ ਤੱਕ ਸਾਡੇ ਕੰਮ ਨਾ ਹੋਏ, ਮਸਲੇ ਨਾ ਹੱਲ ਹੋਏ ਤੇ ਆ ਸਾਡਾ ਜੋ ਮਨ ਆਇਆ ਅਸੀਂ ਕਰਾਂਗੇ। ਅਸੀਂ ਧਰਨਾ ਵੀ ਲਾਵਾਂਗੇ, ਜੋ ਅਸੀਂ ਸਾਡੇ ਕੋਲ ਗ- ਗੱਲਬਾਤ ਹੋਊਗੀ ਅਸੀਂ ਉਹ ਕਰਾਂਗੇ। ਦਸ ਦਿਨ ਦਾ ਹਜੇ ਤੱਕ ਡਿਪਟੀ ਸਾਹਿਬ ਨੇ ਟਾਈਮ ਲਿਆ ਆ। ਹਾਂਜੀ ਜੀ, ਇਹ ਗੜੇ ਵਾਲਾ ਮਸਲਾ ਹੈ ਜੀ। ਕੁੜੀ ਦਾ ਨਾਮ ਅਮਨਦੀਪ ਕੌਰ ਸੀ, ਉਹਨਾਂ ਦੇ ਹਸਬੈਂਡ ਦਾ ਨਾਮ ਸਰਬਜੀਤ ਗੋਲੂ ਸੀ ਤੇ ਸੱਸ ਦਾ ਨਾਮ ਬਖਸ਼ੋ ਸੀ, ਸਹੁਰੇ ਦਾ ਨਾਮ ਜੋਗਿੰਦਰਪਾਲ ਸੀ। ਉਹਨਾਂ ਨੇ ਸਾਨੂੰ ਦਸ ਦਿਨ ਦਾ ਹੁਣ ਟਾਈਮ ਦੇ ਦਿੱਤਾ ਆ। ਦਸ ਦਿਨ ਦੇ ਵਿੱਚ ਸਾਡਾ ਕੋਈ ਵੀ ਮਸਲਾ ਨਹੀਂ ਹੱਲ ਹੁੰਦਾ ਤੇ ਫਿਰ ਅਸੀਂ ਜੋ ਸਾਡਾ ਮਤਲਬ ਭਾਈਚਾਰਾ ਹੋਊਗਾ, ਪਰਿਵਾਰ ਮੈਂਬਰ ਹੋਣਗੇ, ਜੋ ਵੀ ਸਾਡੀ ਇੱਛਾ ਹੋਈ ਤੇ ਉਹ ਅਸੀਂ ਕਰਾਂਗੇ।
ਅੱਜ ਅਸੀਂ ਡੈਪੂਟੇਸ਼ਨ ਤੌਰ ਤੇ ਡੀਐਸਪੀ ਸਾਹਿਬ ਨੂੰ ਜਿਹੜੇ ਮਸਲੇ ਆ ਇਲਾਕੇ ਦੇ, ਫਿਲੌਰ ਹਲਕੇ ਦੇ, ਉਹ ਲੈ ਕੇ, ਸੰਬੰਧਿਤ ਮਸਲਿਆਂ ਨੂੰ ਲੈ ਕੇ ਅੱਜ ਡੀਐਸਪੀ ਸਾਹਿਬ ਨੂੰ ਮਿਲੇ ਆ। ਡੀਐਸਪੀ ਸਾਹਿਬ ਨੇ ਵੀ ਸਾਨੂੰ ਭਰੋਸਾ ਦਵਾਇਆ ਵੀ ਦਸਾਂ ਦਿਨਾਂ ਦੇ ਵਿੱਚ ਜਿਹੜੇ ਜਿੰਨੇ ਵੀ ਮਸਲੇ ਤੁਹਾਡੇ ਹੱਲ ਕੀਤੇ ਜਾਣਗੇ। ਜਿਵੇਂ ਮਨਪ੍ਰੀਤ ਹੋਣੀ ਜਿਹੜਾ ਪਰਚਾ ਦਰਜ ਕਰਾਇਆ ਸੀ ਆਪਣੇ ਅਹ, ਗੜੇ ਦੇ ਵਿੱਚ, ਜਿਹੜੀ ਲੜਕੀ ਨੇ ਗਲ ਘੁੱਟ ਕੇ ਮਾਰ ਦਿੱਤਾ ਗਿਆ ਸੀ, ਜਿਹੜੀ ਸਿਵਿਆਂ ਚੋਂ ਲਾਸ਼ ਕੱਢੀ ਸੀ, ਉਹਦੇ ਸੰਬੰਧ ਵਿੱਚ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਨਹੀਂ ਕੀਤੀ, ਉਹਦੇ ਵੀ ਭਰੋਸਾ ਦਵਾਇਆ ਵੀ ਕਾਨੂੰਨੀ ਕਾਰਵਾਈ ਕਰਾਂਗੇ, ਜਿਹੜੇ ਦੋਸ਼ੀ ਰਹਿੰਦੇ ਆ ਉਹਨਾਂ ਨੂੰ ਗ੍ਰਿਫਤਾਰ ਕਰਕੇ ਸਲਾਖਾਂ ਪਿੱਛੇ ਦਿਖਾ- ਦੇਵਾਂਗੇ। ਇਹ ਉਹਨੇ ਭਰੋਸਾ ਦਵਾਇਆ ਵੀ ਇਹ ਜਲਦੀ ਤੋਂ ਜਲਦੀ ਜਿਹੜੇ ਮਸਲਾ ਆ ਹੱਲ ਕਰ ਦਿਆਂਗੇ। ਉਸ ਤੋਂ ਬਾਅਦ ਜਿਹੜੇ ਹੋਰ ਮਸਲੇ ਸੀ, ਜਿਵੇਂ ਛੋਟੇ ਛੋਟੇ ਮਸਲੇ ਜਿਹੜੇ ਸੀਗੇ, ਜਿੰਨੇ ਵੀ ਸੀਗੇ, ਜਾਂ ਏਜੰਟਾਂ ਦੇ ਉੱਤੇ ਜਿਹੜੇ ਪਰਚੇ ਦਰਜ ਹੋਏ ਸੀ, ਉਹਨਾਂ ਦੀ ਉੱਦੇ ਪਰਚੇ ਪਰਚੇ ਰਹਿ ਗਏ ਆ, ਮਤਲਬ ਕੱਲੇ ਕਾਗਜ਼ਾਂ ਵਿੱਚ ਨਾਂ ਰਹਿ ਗਿਆ, ਉਹਨਾਂ ਉੱਤੇ ਕੋਈ ਕਾਰਵਾਈ ਨਹੀਂ ਕੀਤੀ। ਉਹ ਵੀ ਭਰੋਸਾ ਦਵਾਇਆ ਵੀ ਅਸੀਂ ਕਾਰਵਾਈ ਕਰਾਂਗੇ। ਜਿਹੜੇ ਹੋਰ ਛੋਟੇ ਛੋਟੇ ਮਸਲੇ ਆ, ਉਹਨਾਂ ਬਾਰੇ ਵੀ ਉਹਨੇ ਭਰੋਸਾ ਦਵਾਇਆ ਵੀ ਜਿਹੜੇ ਕਿਸੇ ਦੇ ਅਹ, ਮੰਨ ਲਓ ਕੁੱਟਮਾਰ ਹੋਈ ਆ, ਕੋਈ ਪਰਚੇ ਹੋਏ ਆ, ਕੋਈ ਹੋਰ ਮਸਲੇ ਆ, ਉਹ ਵੀ ਜਲਦੀ ਤੋਂ ਜਲਦੀ ਕਰਾਂਗੇ। ਜਿਹੜਾ ਮੇਨ ਮੁੱਦਾ ਆ, ਉਹ ਅਸਲ ਦੇ ਵਿੱਚ ਇਲਾਕੇ ਦੇ ਵਿੱਚ ਜਿਹੜੇ ਨਸ਼ੇ ਵਿਕ ਰਹੇ ਆ, ਧੜਾ ਧੂੜ ਨਸ਼ੇ ਵਿਕ ਰਹੇ ਆ, ਲੁੱਟਾਂ ਖੋਹਾਂ ਹੋ ਰਹੀਆਂ, ਚੋਰੀਆਂ ਹੋ ਰਹੀਆਂ, ਉਹਨਾਂ ਬਾਰੇ ਜਿਹੜੀ ਪੁਲਿਸ ਆ ਉਹ ਕੁਛ ਵੀ ਨਹੀਂ ਕਰ ਰਹੀ। ਫਿਲੌਰ ਦੀ ਪੁਲਿਸ ਚੁੱਪ ਕਰਕੇ ਬੈਠੀ ਆ। ਇਸ ਕਰਕੇ ਅਸੀਂ ਅੱਜ ਚੇਤਾਵਨੀ ਦੇ ਕੇ ਆਏ ਆ ਡੀਐਸਪੀ ਸਾਹਿਬ ਨੂੰ ਤੇ ਨਾਲੇ ਐਸਐਚਓ ਸਾਹਿਬ ਨੂੰ, ਜੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਸਲੇ ਹੱਲ ਨਾ ਹੋਏ, ਜਿਹੜੇ ਅਹ, ਲਗਾਤਾਰ ਲੁੱਟਾਂ ਖੋਹਾਂ ਹੋ ਰਹੀਆਂ, ਚੋਰੀਆਂ ਹੋ ਰਹੀਆਂ, ਨਸ਼ਾ ਸਰੇਆਮ ਵਿਕ ਰਿਹਾ, ਉਹਨਾਂ ਦੇ ਨੱਥ ਨਾ ਪਾਈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹਲਕਾ ਫਿਲੌਰ ਦੇ ਲੋਕਾਂ ਨੂੰ ਨਾਲ ਲੈ ਕੇ ਧਰਨਾ ਪ੍ਰਦਰਸ਼ਨ ਕਰਾਂਗੇ, ਜਿਹਦੀ ਜ਼ਿੰਮੇਵਾਰੀ ਸਿਵਲ ਪ੍ਰਸ਼ਾਸਨ ਦੀ ਹੋ ਗਈ, ਫਿਲੌਰ ਪੁ- ਪੁਲਿਸ ਦੀ ਹੋ ਗਈ। ਉਹਨਾਂ ਨੂੰ ਅਸੀਂ ਕਹਿ ਕੇ ਆਏ ਹਾਂ। ਇੰਨੀਆਂ ਗੱਲਾਂ ਕਹਿੰਦਾ ਧੰਨਵਾਦ। ਇਹ ਜੇ ਨਾ ਕਾਰਵਾਈ ਕਾਰਵਾਈ ਹੋਈ ਤੇ ਦਸਾਂ ਦਿਨਾਂ ਦੇ ਵਿੱਚ ਅਸੀਂ ਇੱਥੇ ਲੋਕਾਂ ਨੂੰ ਨਾਲ ਲੈ ਕੇ ਧਰਨਾ ਪ੍ਰਦਰਸ਼ਨ ਕਰਾਂਗੇ।